ਜਾ ਰਿਹਾ, ਇਹਦਾ ਥੋੜਾ ਵੇਰਵਾ ਜਿਹੜਾ ਵਾ।
ਇਹ ਜਿਹੜੀ ਚੈਂਪੀਅਨਸ਼ਿਪ ਆ ਸਾਡੀ ਪਾਵਰ ਲਿਫਟਿੰਗ ਜਿਹੜੀ PIA ਵੱਲੋਂ ਕਰਾਈ ਗਈ ਆ, ਉਹਦੇ ਵਿੱਚੋਂ ਆਪਾਂ ਸਾਰਾ ਪੰਜਾਬ ਦਾ ਆਰਗੇਨਾਈਜ਼ ਕੀਤਾ ਵਾ। ਇਹ ਜਿਹੜੀ ਟੀਮ ਆ ਇੱਥੋਂ ਸਿਲੈਕਟ ਹੋ ਕੇ ਫਿਰ ਜਿਹੜੀ ਨੈਸ਼ਨਲ ਹਰਿਆਣੇ ਵਿੱਚ ਹੋ ਰਹੀ ਆ ਜਨਵਰੀ ਦੇ ਪਹਿਲੇ ਹਫਤੇ ਦੇ ਵਿੱਚ, ਇੱਥੋਂ ਸਿਲੈਕਟ ਟੀਮ ਹੋ ਕੇ ਫਿਰ ਜਾਏਗੀ ਹਰਿਆਣੇ, ਯਾਨੀ ਕਿ ਜਿਹੜੀ ਨੈਸ਼ਨਲ ਹੋ ਰਹੀ ਆ। ਫਿਰ ਉਸ ਤੋਂ ਬਾਅਦ ਏਸ਼ੀਆ ਚੈਂਪੀਅਨਸ਼ਿਪ ਹੁੰਦੀਆਂ, ਕਾਮਨਵੈਲਥ ਕੈਨੇਡਾ ਹੋ ਰਹੀ ਆ, ਫਿਰ ਵਰਲਡ ਚੈਂਪੀਅਨਸ਼ਿਪ ਹੋ ਰਹੀ ਪੋਲੈਂਡ। ਇੱਦਾਂ ਟੀਮ ਦੀ ਸਿਲੈਕਸ਼ਨ ਹੁੰਦੀ ਆ। ਇਹਦੇ ਵਿੱਚ ਘੱਟ ਤੋਂ ਘੱਟ ਸਾਡੇ 500 ਤੋਂ ਪਲੱਸ ਜਿਹੜੇ ਬੱਚਿਆਂ ਨੇ ਪਾਰਟੀਸਪੇਟ ਕੀਤਾ। ਇਸ ਚੈਂਪੀਅਨਸ਼ਿਪ ਵਿੱਚ ਮੈਨ, ਵੂਮੈਨ, ਸਬ ਜੂਨੀਅਰ, ਜੂਨੀਅਰ ਤੇ ਸੀਨੀਅਰ ਤੇ ਮਾਸਟਰ ਸਾਰਿਆਂ ਨੇ ਭਾਗ ਲਿਆ ਵਾ। ਤੇ ਬਾਕੀ ਇਹ ਸਾਡੇ ਬੜੀ ਵੱਡੀ ਮੋਟੀਵੇਸ਼ਨ ਆ। ਅਭਿਸ਼ੇਕ ਦੇ ਪਾਪਾ ਸਾਡੇ ਮੇਨ ਚੀਫ ਗੈਸਟ ਜਿਹੜੇ ਸਾਡੇ ਵਿੱਚ ਪਹੁੰਚੇ ਆ, ਬਾਕੀ ਤੁਹਾਡੇ ਨਾਲ ਉਹ ਵੀ ਗੱਲਬਾਤ ਕਰਨਗੇ।
ਰਾਣੇ ਭਾਈ, ਇੱਕ ਗੱਲ ਪੁੱਛਣੀ ਚਾਹਾਂਗੇ, ਜਿਵੇਂ ਤੁਸੀਂ ਸਾਰੇ ਪੰਜਾਬ ਬਾਰੇ ਜ਼ਿਕਰ ਕੀਤਾ ਹੈ, ਟੋਟਲ ਇਹਦੇ 'ਚ ਪੰਜਾਬ ਦੇ ਜ਼ਿਲ੍ਹਿਆਂ ਵਾਈਜ਼ ਜਾਂ ਜਿਮ ਵਾਈਜ਼ ਤੁਸੀਂ ਮਤਲਬ ਇੱਕ ਇਨਵੀਟੇਸ਼ਨਸ ਦੇ ਜਾਂ ਓਪਨ ਮਤਲਬ ਸਾਰਾ ਚੱਲ ਰਿਹਾ ਜੀ?
ਓਪਨ ਪੰਜਾਬ ਭਾਜੀ, ਓਪਨ ਪੰਜਾਬ।
ਮਤਲਬ ਮੇਨ ਆਰਗੇਨਾਈਜ਼ਰਸ ਤੁਸੀਂ ਹੋ ਰਾਣਾ Gym as
ਹਾਂਜੀ। organiser ਜਿਹੜੀ ਇਹ PAY association ਹੈਗੀ ਆ, ਉਹਨਾਂ ਸਾਨੂੰ ਆਰਗੇਨਾਈਜ਼ ਬਣਾਇਆ ਵਾ, ਜਿਹਦੇ ਸਾਡੇ ਪ੍ਰਧਾਨ ਦਵਿੰਦਰ ਸਿੰਘ ਮੱਲੀ ਆ, ਤੇ ਅਸੀਂ ਆਰਗੇਨਾਈਜ਼ ਕੀਤਾ ਜਿਹੜੀ ਇਸ ਚੈਂਪੀਅਨਸ਼ਿਪ ਨੂੰ।
ਜਿਹੜੇ ਬੱਚਿਆਂ ਨੂੰ ਗਾਂਹ ਇੱਕ ਮੌਕਾ ਮਿਲਦਾ ਹੈ ਬਾਹਰ ਜਾਣ ਦਾ, ਕਈ ਵਾਰੀ ਸਰ ਦੇਖਣ ਚ ਆਉਂਦਾ ਹੈ ਵੀ ਫਾਈਨੈਂਸ਼ੀਅਲੀ ਕੰਡੀਸ਼ਨ ਸ਼ਾਇਦ ਬੱਚਿਆਂ ਦੀਆਂ ਉਹ ਨਹੀਂ ਹੁੰਦੀਆਂ, ਵੀ ਉਹਨਾਂ ਦੇ ਪੇਰੈਂਟਸ ਦੀਆਂ ਵੀ ਨਹੀਂ ਹੁੰਦੀਆਂ ਵੀ ਜਿਹੜਾ ਉਹਨਾਂ ਨੂੰ ਅਫੋਰਡ ਕਰਕੇ ਉਹ ਬਾਹਰ ਲੈ ਜਾ ਸਕਣ। ਕੀ ਉਸ ਦੇ ਲਈ ਵੀ ਕੋਈ ਫੰਡਿੰਗ ਦਾ ਇੰਤਜ਼ਾਮ ਕੀਤਾ ਜਾ ਸਕਦਾ ਹੈ, ਜਿਹੜੇ ਬੱਚੇ ਥੋੜਾ ਗਰੀਬੀ ਰੇਖਾ ਦੇ ਥੱਲੇ ਆਉਂਦੇ ਨੇ, ਇੱਕ ਮੌਕਾ ਉਹਨਾਂ ਨੂੰ ਮਿਲ ਸਕੇ?
ਵੇਖੋ ਜੀ, ਸਰਕਾਰਾਂ ਕੀ ਨਹੀਂ ਕਰ ਸਕਦੀਆਂ ਜੇ ਆਪਾਂ ਵੋਟ ਨਹੀਂ, ਹੁਣ ਉਹ ਕਰਦੀਆਂ ਨਹੀਂ, ਅਸੀਂ ਤੇ ਵੇਖੋ ਮੈਸੇਜ ਦੇ ਸਕਦੇ ਨਾ।
ਕਰਦੀਆਂ ਨਹੀਂ ਸਰ। ਜੀ, ਜੀ।
ਵੇਖੋ, ਐਡਾ ਵੱਡਾ ਕੰਪੀਟੀਸ਼ਨ ਹੈ, ਮੈਂ ਕੋਈ ਵੀ ਪੋਲੀਟੀਕਲ ਬੰਦਾ ਨਹੀਂ ਬੁਲਾਇਆ, ਹਨਾ। ਸਾਰੇ ਇਹ ਆਪਣੇ ਭਰਾ ਵੱਡੇ, ਸਾਰੇ ਜਿੰਨੇ ਸਾਡੇ ਸਾਰੇ ਮਤਲਬ ਕਿ ਇੱਕ ਭਰਾ ਹੀ ਆਪਾਂ ਬੁਲਾਏ ਜਿਹੜੇ ਸਾਡੇ ਮੇਨ ਮੇਨ ਬੰਦੇ ਆ। ਤੇ ਸਰਕਾਰਾਂ ਚਾਹਣ ਤੇ ਭਾਜੀ ਕੀ ਨਹੀਂ ਕਰ ਸਕਦੀਆਂ, ਸਭ ਕੁਝ ਕਰ ਸਕਦੀਆਂ। ਹਾਂ, ਬਟ ਜੇ ਸਰਕਾਰਾਂ ਨਾ ਵੀ ਕਰਨ, ਇੱਥੋਂ ਜਿਨ੍ਹਾਂ ਜਿਨ੍ਹਾਂ ਦਾ ਗੋਲਡ ਮੈਡਲ ਆਉਂਦਾ ਵਾ, ਉਹ ਫਾਈਨੈਂਸ਼ੀਅਲੀ ਜੇ ਵੀਕ ਹੈਗੇ ਆ, ਤੇ ਜਿਹੜਾ ਸਾਡੀ ਟੀਮ ਹੈ ਰਾਣਾ ਰੌਕ ਜਿਮ ਦੀ, ਅਸੀਂ ਹੈਲਪ ਕਰਕੇ ਉਹਨਾਂ ਨੂੰ ਅੱਗੇ ਪਹੁੰਚਾਵਾਂਗੇ, ਕੋਈ ਗੱਲ ਨਹੀਂ।
ਸਰ, ਨਸ਼ਿਆਂ ਦਾ ਜਿਹੜਾ ਹੜ੍ਹ ਬੜਾ ਤੇਜ਼ੀ ਨਾਲ ਵਧ ਰਿਹਾ, ਜਿਹੜੇ ਅੱਜ ਦੇਖਿਆ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਹੀ ਹੈ, ਕੁਝ ਭੈਣਾਂ ਵੀ ਇੱਥੇ ਜਿਹੜੀਆਂ, ਲੜਕੀਆਂ ਵੀ ਇੱਥੇ ਆ, ਉਹਨਾਂ ਬਾਰੇ ਜਿਹੜੇ ਆ ਨਸ਼ੇ 'ਚ ਜਾ ਰਹੇ, ਉਹਨਾਂ ਬਾਰੇ ਕੀ ਅਵੇਅਰ ਕਰਨਾ ਚਾਹੋਗੇ?
ਇਹ ਨਸ਼ਾ ਭਾਜੀ ਤਾਂ ਫੈਲ ਰਿਹਾ ਵਾ ਕਿ ਵੇਖੋ, ਜਿਸ ਕਿਸੇ ਬੰਦੇ ਨੇ, ਮੰਨ ਲਓ ਇੱਕ ਸਪੋਰਟਸਮੈਨ ਨੇ 4-5 ਸਾਲ ਮਿਹਨਤ ਕੀਤੀ ਆ, ਉਹਨੇ ਡਾਈਟ ਵੀ ਖਾਧੀ ਆ, ਘਰ ਵੀ ਖਾਧਾ ਵਾ, ਉਹਨੂੰ ਕੋਈ ਜੌਬ ਨਹੀਂ, ਕੋਈ ਫੈਸਿਲਿਟੀ ਨਹੀਂ ਮਿਲਦੀ। ਹੁਣ ਹਰਿਆਣਾ ਗੌਰਮੈਂਟ ਵੇਖੋ ਕਿੰਨਾ ਕਰਦੀ ਆ, ਤੇ ਹਰਿਆਣੇ ਦੇ ਭਲਵਾਨ ਦਿੱਲੀ ਦੇ ਕਿੰਨੇ ਤਕੜੇ ਆ। ਤੇ ਜੇ ਕਿਸੇ ਬੰਦੇ ਨੂੰ ਕੱਲ੍ਹ ਨੂੰ ਮਿਹਨਤ ਕਰਕੇ ਕੋਈ ਕੱਲ੍ਹ ਨੂੰ ਅਹੁਦਾ ਮਿਲੇ ਜਾਂ ਕੋਈ ਨੌਕਰੀ ਮਿਲੇ ਜਾਂ ਕਿਤੇ ਬਾਹਰ ਦਾ ਟੂਰ ਲੱਗੇ, ਤੇ ਉਹ ਬੰਦਾ ਨਸ਼ੇ ਕਰਦਾ ਹੀ ਨਹੀਂ ਆ। ਸਾਡੇ ਭਲਵਾਨ ਵੀ ਕਈ ਕਈ ਮੁੰਡੇ ਇੱਦਾਂ ਅੱਕ ਜਾਂਦੇ ਆ ਤੇ ਮੁੜ ਕੇ ਉਹ ਨਸ਼ਿਆਂ ਦੇ ਵਿੱਚ ਪੈ ਜਾਂਦੇ ਆ। ਤੇ ਮੇਨ ਸਾਡਾ ਜਿਹੜਾ ਸਾਰਾ ਉਹ ਮੇਨ ਸਰਕਾਰ ਤੇ ਜਾਂਦਾ ਵੀ ਸਰਕਾਰਾਂ ਦਾ ਸਾਥ ਹੋਣਾ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ।
ਹੋਲੀ ਸਿਟੀ ਤੁਸੀਂ ਸਾਰਿਆਂ ਨੇ ਜਾਣਦੇ ਹੋਵੋਗੇ, ਉਹਦੇ ਬਿਲਕੁਲ ਗੇਟ ਦੇ ਨਾਲ ਅਸੀਂ ਆਪਣੀ ਕ੍ਰਿਕਟ ਅਕੈਡਮੀ ਖੋਲ੍ਹੀ ਹੈ। ਕੋਈ ਵੀ ਬੱਚਾ ਆਉਣਾ ਚਾਹਵੇ, ਆ ਸਕਦਾ ਹੈ ਔਰ ਅਸੀਂ ਉੱਥੇ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਹਾਂ। ਔਰ ਅਸੀਂ ਚਾਹੁੰਦੇ ਹਾਂ ਕਿ ਅੰਮ੍ਰਿਤਸਰ ਦੇ ਬੱਚੇ, ਅਭਿਸ਼ੇਕ ਨਿਕਲਿਆ, ਇਹਦੇ ਨਾਲ ਹੋਰ 10 ਪਲੇਅਰ ਹੋਰ ਅੱਗੇ ਨਿਕਲਣ, ਹਰ ਗੇਮ 'ਚੋਂ ਨਿਕਲਣ। ਮੈਂ ਅਕਸਰ ਹਰ ਗੇਮ ਦੇ ਵਿੱਚ ਜਾਂਦਾ, ਮੈਨੂੰ ਬਹੁਤ ਖੁਸ਼ੀ ਹੁੰਦੀ। ਮੈਨੂੰ ਕ੍ਰਿਕਟ ਨਾਲ ਇਕੱਲਾ ਪਿਆਰ ਨਹੀਂ ਗਾ, ਮੈਨੂੰ ਸਾਰੀਆਂ ਗੇਮਾਂ ਨਾਲ ਬਹੁਤ ਪਿਆਰ ਹੈ। ਮੈਂ ਹਾਕੀ 'ਚ ਵੀ ਜਾਂਦਾ, ਕਬੱਡੀ 'ਚ ਵੀ ਜਾਂਦਾ, ਬਾਡੀ ਬਿਲਡਿੰਗ ਵਾਲਿਆਂ 'ਚ ਵੀ ਜਾਂਦਾ, ਹਾਂ, ਗੋਲਬਾ ਅਖਾੜੇ 'ਤੇ ਵੀ ਜਾਂਦਾ ਭਲਵਾਨਾਂ ਕੋਲ, ਔਰ ਉਹਨਾਂ ਨੂੰ, ਸਪੋਰਟਸਮੈਨਾਂ ਨੂੰ ਮਿਲ ਕੇ ਮੇਰਾ ਦਿਲ ਹੀ ਬੜਾ ਖੁਸ਼ ਹੁੰਦਾ। ਔਰ ਪਰਮਾਤਮਾ ਅੱਗੇ ਮੈਂ ਇਹ ਅਰਦਾਸ ਕਰੂੰਗਾ ਵੀ ਸਾਰੇ ਆਪਣੇ ਆਪਣੇ ਬੱਚਿਆਂ ਨੂੰ ਹਰ ਸਪੋਰਟ 'ਚ ਪਾਓ, ਜਿਹਦੇ 'ਚ ਖੇਡਣਾ ਚਾਹੁੰਦੇ ਉਹ 'ਚ ਜ਼ਰੂਰ ਕਰ ਲਓ।
ਜਿਸ ਤਰ੍ਹਾਂ ਕਿ ਦੇਖਣ ਚ ਆਉਂਦਾ, ਜਿੰਨਾ ਸਟੇਟਸ ਜਾਂ ਪੈਸਾ ਕ੍ਰਿਕਟ 'ਚ ਹੈ, ਹੋਰ ਕਿਸੇ ਸਪੋਰਟਸ 'ਚ ਨਹੀਂ ਹੈਗਾ। ਸ਼ਾਇਦ ਸਰਕਾਰਾਂ ਜਾਂ ਵੀਵਰਸ ਵੀ ਜਿਹੜੇ ਸ਼ਾਇਦ ਮੋਬਾਈਲ ਜਾਂ ਟੀਵੀ ਤੇ ਦੇਖਦੇ, ਉਹ ਜ਼ਿਆਦਾ ਨਹੀਂ ਦਿਸਦੇ। ਇਹ ਕਰੇਜ਼ ਤੇ ਵੀ ਡਿਪੈਂਡ ਕਰਦਾ ਹੈ।
ਹਾਂਜੀ।
ਬੱਚਾ ਤਾਂ ਸਟਾਰਟਿੰਗ ਤੇ ਮੋਟੀਵੇਸ਼ਨਸ ਤਾਂ ਲੈਂਦਾ ਹੀ ਲੈਂਦਾ ਸਰ, ਬਟ ਇਹਦਾ ਸੈਂਸ ਇਹ ਹੈ ਵੀ ਕਈ ਉਹ ਕ੍ਰਿਕਟ ਦੇ ਪਰਛਾਈ ਦੇ ਵਿੱਚ, ਜਿਵੇਂ ਸਾਡੀ ਹਾਕੀ ਹੈ ਜਾਂ ਫੁੱਟਬਾਲ ਹੈ ਜਾਂ ਇੱਕ ਜਿਮਨਾਸਟਿਕ ਹੈ, ਤੁਸੀਂ ਤਾਂ ਸਭ ਨੂੰ ਪ੍ਰਮੋਟ ਕਰ ਰਹੇ ਹੋ, ਪਬਲਿਕ ਨੂੰ ਵੀ ਆਪਣੀ ਥੋੜ੍ਹੀ ਜਿਹੀ ਮੈਂਟੈਲਿਟੀ ਚੇਂਜ ਕਰਨੀ। ਸਰਕਾਰਾਂ ਤਾਂ ਕਰੋੜਾਂ ਰੁਪਏ ਦੇ ਇਨਾਮ ਦੇ ਦਿੰਦੀਆਂ ਜਿਹੜੇ ਕ੍ਰਿਕਟਰਸ ਨੂੰ, ਫਿਰ ਐਡਸ ਮਿਲਦੀਆਂ ਨੇ, ਲੱਖਾਂ ਕਰੋੜਾਂ ਪਤੀ ਹੋ ਜਾਂਦੇ ਨੇ। ਬਟ ਇਹਦਾ ਸੈਂਸ ਇਹ ਵੀ ਇਹਦਾ ਕਰੇਜ਼ ਸਿਰਫ ਕ੍ਰਿਕਟ ਦਾ ਹੀ ਜ਼ਿਆਦਾ ਹੈ। ਬਾਕੀ ਸਪੋਰਟਸ ਨੂੰ ਇੱਕ ਤੁਹਾਡੇ ਵਰਗੇ ਬੁੱਧੀਜੀਵੀ ਜਾਂ ਰਾਣੇ ਭਾਜੀ ਵਰਗੇ ਇਨੀਸ਼ੀਏਟਿਵ ਲੈ ਕੇ ਅੱਗੇ ਆ ਸਕਦੇ ਆ ਕਿ ਪਬਲਿਕ ਨੂੰ ਨਾਲ ਜੋੜਨਾ ਜ਼ਰੂਰੀ ਹੈ, ਕਿਉਂਕਿ ਸਪੋਰਟਸ ਨਾਲ ਤੁਸੀਂ ਸਮਝਦੇ ਹੋ ਬੱਚੇ ਦਾ ਫਿਊਚਰ ਬਣਦਾ, ਡਿਸਪਲਿਨ ਬਣਦਾ ਹੈ ਤੇ ਸ਼ਾਇਦ ਜੌਬ ਲੱਗ ਕੇ ਉਹਦੀ ਜ਼ਿੰਦਗੀ ਵੀ ਬਣਦੀ ਹੈ। ਕਿ ਉਹਦੇ ਮੁਤੱਲਕ ਵੀ ਕੋਈ ਇੱਕ ਸਮਝ ਸਕਦੇ ਆ ਵੀ ਇੱਕ ਜੁਆਇੰਟ ਇੱਕ ਇਹੋ ਜਿਹੀ ਕਮੇਟੀ ਬਣੇ ਜਾਂ ਕੋਈ ਇਹੋ ਜਿਹੇ ਆਰਗੇਨਾਈਜੇਸ਼ਨਸ ਕ੍ਰੀਏਟ ਹੋਣ ਕਿ ਹਰ ਇੱਕ ਸਪੋਰਟਸ ਨੂੰ ਸਰਕਾਰ ਵੱਲੋਂ ਬੈਨੀਫਿਟ ਬਰਾਬਰ ਦੇ ਦਵਾਏ ਜਾਣ।
ਨਹੀਂ, ਉਹ ਤੁਹਾਡੀ ਗੱਲ ਬਿਲਕੁਲ ਠੀਕ ਹੈ, ਲੇਕਿਨ ਸਟਾਰਟ ਤਾਂ ਆਪਾਂ ਨੂੰ ਨਾ ਸਕੂਲਾਂ 'ਚ ਸਟਾਰਟ ਕਰਨਾ ਪਏਗਾ ਕਿ ਜਿੰਨੇ ਵੀ ਸਕੂਲ ਵਾਲੇ ਉਹਨਾਂ ਨੂੰ ਪਹਿਲ ਕਰਨੀ ਪਏਗੀ ਕਿ ਉਹ ਆਲ ਸਪੋਰਟਸ ਬੱਚਿਆਂ ਨੂੰ ਲੈ ਕੇ ਜਾਣ। ਉਹ ਬੱਚੇ ਸਾਡੇ ਯੂਥ ਸਕੂਲਾਂ 'ਚ ਪੜ੍ਹਦਾ ਅਤੇ ਸਕੂਲਾਂ ਤੋਂ ਜਦੋਂ ਸਟਾਰਟ ਹੋਏਗੀ ਨਾ ਹਰ ਗੇਮ, ਤਾਂ ਬੱਚਾ ਆਏਗਾ ਹੀ ਆਏਗਾ। ਲੇਕਿਨ ਸੈਕਿੰਡ ਹੈ ਕਿ ਤੁਸੀਂ ਅੰਮ੍ਰਿਤਸਰ ਦੇ, ਮੈਨੂੰ DC ਸਾਹਿਬ ਵੀ ਮਿਲੇ ਸੀ, ਮੈਂ ਉਹਨਾਂ ਨੂੰ ਵੀ ਮਿਲਿਆ ਸੀ। ਉਹਨਾਂ ਦੇ ਮਨ 'ਚ ਵੀ ਖੁਆਇਸ਼ ਇਹ ਹੋਈ ਵੀ ਇੱਥੇ ਸਪੋਰਟਸ ਨੂੰ ਜ਼ਿਆਦਾ ਅਹਿਮੀਅਤ ਦਿੱਤੀ ਜਾਵੇ, ਚਾਹੇ ਕਿਸੇ ਵੀ ਗੇਮ ਦਾ ਹੋਵੇ। ਅਤੇ ਅਸੀਂ ਤਾਂ ਚਾਹੁੰਦੇ ਹਾਂ ਵੀ ਹਰ ਆਲ ਗੇਮ 'ਚ ਬੱਚੇ ਆਉਣ, ਅੱਗੇ ਵਧਣ ਅਤੇ ਸਰਕਾਰਾਂ ਫੰਡ ਵੀ ਦੇਣਗੀਆਂ, ਮਿਲਣਗੇ ਵੀ। ਔਰ ਸਪੋਰਟਸ ਦੇ ਨਾਲ ਪਿਆਰ ਕਰੋ, ਸਾਡਾ ਤਾਂ ਇਹੋ ਹੀ ਹੈ ਸਾਰਿਆਂ ਨਾਲ।
ਸਾਡਾ ਭਰਾ ਥੋੜ੍ਹਾ ਲੇਟ ਹੋ ਗਿਆ ਕਿਉਂਕਿ ਕੋਈ ਨਾ ਪ੍ਰੋਬਲਮ ਹੀ ਕਿਸੇ ਦੇ ਵਿੱਚ, ਉੱਥੇ ਫਸ ਗਈ, ਥੋੜ੍ਹਾ ਜਾਮ ਹੀ। ਇਹਨਾਂ ਬਾਰੇ ਮੈਂ ਦੱਸ ਦਿੰਦਾ, ਅਜੇ ਗੋਗਨਾ ਨਾਮ ਆ, ਕਾਮਨਵੈਲਥ ਚੈਂਪੀਅਨ, ਵਰਲਡ ਦੇ ਵਿੱਚ ਕਿੰਨੇ ਪਤਾ ਨਹੀਂ ਟੂਰ, ਦੁਬਈ, ਆਸਟ੍ਰੇਲੀਆ, ਕੈਨੇਡਾ, ਸਿੰਗਾਪੁਰ ਤੇ ਨਿਊਜ਼ੀਲੈਂਡ ਤੇ ਹੋਰ ਆਪਾਂ ਕਿੱਥੇ ਗਏ?
ਅਮਰੀਕਾ।
ਅਮਰੀਕਾ।
ਟੀਮ ਦੇ ਕੋਚ ਬਣੇ।
ਟੀਮ ਦੇ ਐਜ਼ ਏ ਕੋਚ ਜਿੰਨੀ ਵੀ ਆ ਪਾਵਰ ਲਿਫਟਿੰਗ ਆਪਣੀ ਬੈਂਚ ਪ੍ਰੈਸ ਚੈਂਪੀਅਨਸ਼ਿਪ ਹੋ ਰਹੀ ਆ, ਜਿਹੜੀ ਲਾਸਟ ਦੇ ਵਿੱਚ ਹੋਈ ਚੈਂਪੀਅਨਸ਼ਿਪ, ਉਹਦੇ ਐਜ਼ ਏ ਕੋਚ ਬਣ ਕੇ ਗਏ।
ਕਿਉਂਕਿ ਇਹ ਵੀ ਸਪੋਰਟਸ ਨੂੰ ਬੜੀ ਵੱਡੀ ਮਹਾਨ ਸ਼ਖਸੀਅਤ ਆ। ਆਪਣਾ ਘਰ ਲਾਉਣਾ, ਆਪਣਾ ਟਾਈਮ ਕੱਢਣਾ ਬੜਾ ਔਖਾ ਹੁੰਦਾ। ਉਹ ਵੀ ਐਤਵਾਰ ਫੈਮਿਲੀ ਵਾਸਤੇ ਹੁੰਦਾ ਤੇ ਆਪਾਂ ਐਤਵਾਰ ਹੀ ਕੰਪੀਟੀਸ਼ਨ ਰੱਖਦੇ ਹਾਂ। ਉਹਨੂੰ ਮੈਨੇਜਮੈਂਟ ਕਰਨਾ, ਉਹਨੂੰ ਮੇਨਟੇਨਸ ਰੱਖਣਾ, ਫਾਦਰ ਸਾਹਿਬ ਬਾਹਰ ਆ, ਇਕੱਲੇ ਸਿਰ 'ਤੇ ਘਰ ਆ। ਅਤੇ ਜਿੰਨਾ ਵੀ ਕੰਪੀਟੀਸ਼ਨ ਵੀਰ ਨੇ ਅੱਜ ਅਸੀਂ ਔਰਗਨਾਈਜ਼ ਕੀਤਾ, ਸਭ ਤੋਂ ਪਹਿਲਾਂ ਇਹਦਾ ਬੜਾ ਵੱਡਾ ਸਹਿਯੋਗ ਹੈਗਾ। ਭਾਵੇਂ ਲੇਟ ਆਇਆ, ਪਰ ਸਾਡੀ ਅੰਤਰਾਤਮਾ ਇੱਕ ਹੀ ਹੈਗੀ ਆ। ਇਹ ਨਹੀਂ ਵੀ ਇਹ ਲੇਟ ਆਇਆ ਤੇ ਅਸੀਂ ਕੋਈ ਗੁੱਸਾ ਕਰਨਾ ਜਾਂ ਨਾਰਾਜ਼ਗੀ ਕਰਨੀ ਆ। ਸੈਕੰਡਲੀ ਗੱਲ ਇਹ ਕਿ ਮੈਂ ਆਪਣੇ ਬੱਚਿਆਂ ਦੇ ਹਿਸਾਬ ਨਾਲ, ਏਜ ਦੇ ਅਕੋਰਡਿੰਗ ਜਿਹੜੀ ਉਹ ਗੇਮ ਹੈ ਨਾ, ਮੈਂ ਬੱਚਿਆਂ ਨੂੰ ਕਰਾਉਣ ਲੱਗ ਪਿਆ ਅਤੇ ਮੈਂ ਕਿਹਾ ਨਹੀਂ ਯਾਰ, ਹੁਣ ਬੱਚਿਆਂ ਨੂੰ ਕਰਾਈਏ, ਆਪ ਵਾਧੂ ਕੰਪੀਟੀਸ਼ਨ ਖੇਡ ਲਿਆ ਅਤੇ ਬਹੁਤ ਆ। ਇਹਨੇ ਮੈਨੂੰ ਮੋਟੀਵੇਸ਼ਨ ਕੀਤਾ, ਇਹਨੇ ਮੈਨੂੰ ਕਿਹਾ ਨਹੀਂ ਭਾਜੀ, ਭਾਵੇਂ ਤੁਸੀਂ ਵੱਡੇ ਜੇ, ਜਿੱਦਾਂ ਵੀ ਮਰਜ਼ੀ ਆ, 22 ਸਾਲ ਪੁਰਾਣਾ ਪਿਆਰ ਆ, ਮੈਂ ਤੁਹਾਡੇ ਕੰਪੀਟੀਸ਼ਨ ਖੇਡਦਾ ਰਿਹਾ, ਪਰ ਤੁਸੀਂ ਐਲੀਜੀਬਲ ਜੇ, ਤੁਹਾਡੇ 'ਚ ਇੱਕ ਪਾਵਰ ਆ, ਜਨੂੰਨ ਆ, ਤੁਹਾਡੇ 'ਚ ਜੋਸ਼ ਆ, ਤੁਸੀਂ ਕਰੋ। ਪਹਿਲਾ ਕੰਪੀਟੀਸ਼ਨ ਨੇ ਮੈਨੂੰ ਖਿਡਾਇਆ, ਫਿਰ ਉਸ ਤੋਂ ਬਾਅਦ ਆਪਾਂ ਗੋਆ ਗਏ, ਉੱਥੋਂ ਆਇਆ, ਫਿਰ ਮੈਂ ਬਾਹਰ ਖੇਲਣ ਗਿਆ ਅਤੇ ਮੇਰੇ ਭਰਾ ਦਾ ਵੀ ਬੜਾ ਇਹਦੇ ਵਿੱਚ ਯੋਗਦਾਨ ਆ ਕਿ ਜਿਹਨੇ ਸਾਨੂੰ ਇਸ ਪਾਸੇ ਲਾਇਆ। ਬਾਕੀ ਇਹ ਜ਼ਿਆਦਾ ਬੋਲਦਾ ਨਹੀਂ ਆ, ਥੋੜ੍ਹਾ ਕੁ ਬੋਲੂਗਾ ਅਤੇ ਪਰ ਬੋਲੂਗਾ ਜ਼ਰੂਰ, ਕਿਉਂਕਿ ਡਾਊਨ ਟੂ ਅਰਥ ਆ। ਸਾਬੀ ਗੋਗਨਾ, ਕਾਮਨਵੈਲਥ ਚੈਂਪੀਅਨ।
ਤਿੰਨ ਵਾਰੀ Australia, New Zealand, Canada, Japan world championship India team ਦਾ ਕੋਚ ਬਣ ਕੇ ਗਿਆ ਸੀ USA ਅਤੇ 17 ਵਾਰੀ ਨੈਸ਼ਨਲ ਚੈਂਪੀਅਨ ਆ। ਅਤੇ ਰਾਣੇ ਭਾਈ ਨੂੰ ਬਹੁਤ ਬਹੁਤ ਮੁਬਾਰਕਾਂ, ਕੰਪੀਟੀਸ਼ਨ ਇੱਥੇ ਵਧੀਆ ਕਰਵਾਇਆ ਇਹਨਾਂ ਨੇ। ਮੈਂ ਧੰਨਵਾਦ ਕਰਦਾ ਰਾਣੇ ਭਾਈ ਦਾ, ਇਹ ਮੇਰੇ ਵੱਡੇ ਭਰਾ ਹੈ।
ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰ?
ਯੂਥ ਨੂੰ ਇਹੀ ਮੇਰਾ ਨਸ਼ੇ ਤੋਂ ਰਹਿਤ ਰਹਿਣਾ ਚਾਹੀਦਾ, ਨਸ਼ਾ ਨਹੀਂ ਕੋਈ ਕਰਨਾ ਚਾਹੀਦਾ, ਆਪਣੇ ਸਿਹਤ ਵੱਲ ਖਿਆਲ ਰੱਖਣਾ ਚਾਹੀਦਾ। ਠੀਕ ਹੈ।
ਰਾਣਾ ਜੀ, ਜਿਹੜੇ ਬੱਚਿਆਂ ਨੂੰ, ਨੌਜਵਾਨਾਂ ਨੂੰ ਪ੍ਰਮੋਟ ਕਰ ਰਹੇ ਨੇ, ਬੜਾ ਇੱਕ ਸੰਘਰਸ਼ ਹੁੰਦਾ, ਬੜਾ ਇੱਕ ਵੱਡਾ ਉਪਰਾਲਾ ਹੁੰਦਾ ਵਾ, ਇਹਨਾਂ ਦੇ ਉਪਰਾਲੇ ਵਾਸਤੇ ਕੀ ਕਹਿਣਾ ਚਾਹੁੰਦੇ?
ਹਾਂਜੀ। ਹਾਂਜੀ। ਪਹਿਲੇ ਬਹੁਤ ਵਧੀਆ ਕੰਮ ਕਰਦੇ ਭਾਜੀ, ਅੱਗੇ ਸਾਰਿਆਂ ਨੂੰ ਮੋਟੀਵੇਸ਼ਨ ਕਰਦੇ ਆ ਜਿੰਮ ਦੇ ਵਿੱਚ ਸਾਰਾ। ਅਗਾਂਹ ਵੀ ਉਹਨਾਂ ਬੱਚੇ ਲਾਏ, ਅਗਾਂਹ ਵੀ ਹੁਣ ਜਿੱਦਾਂ ਆਪਾਂ ਇੱਥੋਂ ਸਿਲੈਕਸ਼ਨ ਹੋਊਗੀ, ਜਿਹੜੇ ਵਧੀਆ ਬੱਚੇ ਹੋਣਗੇ ਉਹਨੂੰ ਗੋਆ ਲੈ ਕੇ ਜਾਵਾਂਗੇ। ਫਿਰ ਉਸ ਤੋਂ ਬਾਹਰ ਜਿਹੜੇ ਬਾਹਰ
ਹਰਿਆਣੇ ਹੋ ਰਹੀ ਹੈ, ਹਰਿਆਣੇ ਆ।
ਹਰਿਆਣੇ ਹੋ ਰਹੀ ਆ ਅਤੇ ਉਸ ਫਰੀਦਾਬਾਦ, ਫਿਰ ਉਸ ਤੋਂ ਬਾਅਦ ਕਿਤੇ ਅਗਾਂਹ ਇੰਟਰਨੈਸ਼ਨਲ ਹੋਣਗੇ, ਉੱਥੇ ਵੀ ਦੇਖਾਂਗੇ ਸਾਰੇ ਬੱਚੇ ਜਿਹੜੇ।